ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਤੁਸੀਂ ਅੱਜ ਮੈਨੂੰ ਪੰਜਾਬ ਪੁਨਰਵਾਸਤੇ ਇਸ ਪਵਿੱਤਰ ਸਦਨ ਵਿੱਚ ਬੋਲਣ ਦਾ ਮੌਕਾ ਦਿੱਤਾ ਸਾਡੇ ਸਰਕਾਰ ਜੋ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਜਿਹੜਾ ਮਤਾ ਲੈ ਕੇ ਆਏ ਆ ਮੈਂ ਉਸ ਦੀ ਤੈਅੀਦ ਕਰਦਾ ਪੰਜਾਬ ਤੇ ਹੜ੍ਹਾਂ ਦੀ ਮਾਰ ਪਈ ਜਿਸ ਨਾਲ ਕਰੀਬ 5 ਲੱਖ ਏਕੜ ਫਸਲਾਂ ਹਜ਼ਾਰਾਂ ਘਰ ਬੇਵਕਤੀ ਮੌਤਾਂ ਪਸ਼ੂ ਤੰਨ ਘਰੇਲੂ ਸਮਾਨ ਕੱਪੜੇ ਲੀੜੇ ਕਾਗਜੇ ਪੱਤਰ ਗਹਿਣਾ ਘਟਾ ਸਾਰਾ ਤਬਾਹ ਹੋ ਗਿਆ ਮਾਨਯੋਗ ਸਪੀਕਰ ਸਾਹਿਬ ਮੇਰੇ ਹਲਕੇ ਨਵਾਂ ਸ਼ਹਿਰ ਵਿੱਚ ਲਗਭਗ 40 ਕਿਲੋਮੀਟਰ ਸਤਲੁਜ ਦਰਿਆ ਲੰਘਦਾ ਹਰੇਕ ਸਾਲ ਨੁਕਸਾਨ ਕਰਦਾ ਇਸ ਵਾਰ ਵੀ ਟੈਂਗੜਪੁਰ ਬੰਨ ਤਾਜੋਵਾਲ ਬੰਨ ਤਲਵੰਡੀ ਸਿਬੂ ਬੁਰਜ ਟਹਿਲਦਾਸ 15 ਬਲ ਬੰਨ ਜਿਹੜੇ ਬੁੜੀ ਤਰ੍ਹਾਂ ਤੈਸਨਾ ਚੋਏ ਔਰ ਆਖਰ ਉਸ ਨੇ ਜ਼ਮੀਨਾਂ ਫਸਲਾਂ ਦਰਖਤਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਬੁਰਜ ਤੈਲ ਦਾਸ ਦਾ ਬੰਨ ਆਖਰ ਟੁੱਟ ਗਿਆ ਪਰ ਪਾਣੀ ਨੀਵਾ ਹੋਣ ਕਾਰਨ ਉਹ ਬਾਹਰ ਨਹੀਂ ਆ ਸਕਿਆ ਔਰ ਇਸ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਸਿਵਲ ਨੇ ਪੁਲਿਸ ਨੇ ਇਵਨ ਜੁਡੀਸ਼ਰੀ ਦੇ ਸਾਥੀ ਵੀ ਉਹ ਸੇਵਾ ਦੇ ਵਿੱਚ ਮੈਂ ਦੇਖਿਆ ਸਾਡੇ ਨਮਾਸ਼ਾ ਜਹਾਜ਼ਰ ਹੋਈ ਹਾਲਾਕੀ ਇਹਦੀਆਂ ਸੰਗ ਸੰਤਾ ਸਮਾਜ ਸੇਵਕ ਧਾਰਮਿਕ ਰਾਜਨੀਤਿਕ ਸਾਰੀਆਂ ਪਾਰਟੀਆਂ ਦੇ ਆਗੂ ਸਹਿਬਾਨ ਸਾਡੇ ਐਨਆਰਏ ਵੀਰ ਸੰਤ ਮਹਾਪੁਰਸ਼ਾਂ ਦੇ ਸਹਿਯੋਗ ਦੇ ਨਾਲ ਦਰਿਆ ਦੇ ਬੰਨ ਬੰਨੇ ਗਏ वर्ल्ड वाइड ਬੀਐਸਪੀ ਸਪੋਰਟਰ ਦੇ ਸਾਥੀ ਸਾਡੇ ਸਕਾਰ ਜੋ ਖਾਲਸਾ ਈਡ ਦੇ ਸਾਥੀ ਬੇਗੋਮਪੁਰਾ ਈਡ ਦੇ ਸਾਥੀਆਂ ਨੇ ਆਪਣੇ ਯਤਨਾਂ ਰਾਹੀਂ ਉੱਥੇ ਸਹਿਯੋਗ ਕੀਤਾ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ ਉੱਥੇ ਦੁਕਾਨਦਾਰ ਵਪਾਰੀ ਆਰਤੀਆ ਮਜ਼ਦੂਰ ਜਿਹੜੇ ਵੀ ਇਸ ਤੇ ਨਿਰਭਰ ਸੀ ਉਹਨਾਂ ਦਾ ਉਹਨਾਂ ਦਾ ਵੀ ਨੁਕਸਾਨ ਹੋਇਆ ਜਿਹੜੇ ਮਜ਼ਦੂਰਾਂ ਦੀ ਰੋਜੀ ਰੋਟੀ ਇਸ ਦੇ ਨਾਲ ਜੁੜੀ ਸੀ ਜਿਹੜੇ ਆਪਣਾ ਪਰਿਵਾਰ ਮਿਹਨਤ ਕਰਕੇ ਪਾਲਦੇ ਸੀ ਜਿਨ੍ਹਾਂ ਦੇ ਘਰ ਟੱਗ ਗਏ ਉਹਨਾਂ ਨੂੰ ਵੀ ਜਿਹੜਾ ਸਪੀਕਰ ਸਾਹਿਬ ਰਾਹਤ ਦਾ ਪੈਕੇਜ ਦੇਣਾ ਚਾਹੀਦਾ ਹੈ ప్రతి ਏਕੜ 50000 ਮੁਆਵਜ਼ਾ ਡਿੱਗੇ ਘਰਾਂ ਨੂੰ ਬਣਾ ਕੇ ਦੇਣਾ ਫਸਲਾਂ ਦਾ ਬੀਮਾ ਦਾ ਪ੍ਰੀਮੀਅਮ ਪੰਜਾਬ ਸਰਕਾਰ ਸਬਸਿਡੀ 라ईन ਦੇਵੇ ਔਰ ਬੱਚਿਆਂ ਦੀਆਂ ਫੀਸਾਂ ਦਾ ਵੀ ਸਾਨੂੰ ਪ੍ਰਬੰਧ ਕਰਨਾ ਚਾਹੀਦਾ ਪੰਜਾਬ ਵਿੱਚ ਹੜ੍ਹਾਂ ਦੇ ਆਉਣ ਦੇ ਕਾਰਨ ਦੇਖਦੇ ਹਾਂ ਤਾਂ ਲੰਮੇ ਸਮੇਂ ਤੋਂ ਡੈਮਾਂ ਦੀ ਸਫਾਈ ਡੀਲ ਸੈਟਿੰਗ ਨਹੀਂ ਕੀਤੀ ਗਈ ਦੇਸ ਨਾਲ ਪਾਣੀ ਦਾ ਪੱਧਰ ਵਧਿਆ ਔਰ ਅੰਦਾਜ਼ੇ ਤੋਂ ਜ਼ਿਆਦਾ بارش ਹੋਣ ਦੇ ਵੀ ਇਹਦੇ ਵਿੱਚ ਵੱਡੇ ਕਾਰਨ ਨੇ ਔਰ ਸਰਕਾਰ ਜੋ ਸਪੀਕਰ ਸਾਹਿਬ ਜਿੱਥੇ ਦਰਿਆਵਾਂ ਦੇ ਬੰਨਾਂ ਨੂੰ ਪੱਕਾ ਔਰ ਉੱਚਾ ਚੌੜਾ ਬਣਾਉਣਾ ਚਾਹੀਦਾ ਉਥੇ 5 500 ਮੀਟਰਾਂ ਤੇ ਠੋਕਰਾਂ ਵੀ ਜਿਹੜੀਆਂ ਲਗਾਉਣੀਆਂ ਚਾਹੀਦੀਆਂ ਔਰ ਬੰਨਾਂ ਨੂੰ ਹੋ ਸਕੇ ਇਦਾਂ ਕੰਕਰੀਟ ਦੇ ਬਣਾਈਏ ਜਿਹੜਾ ਲੰਮੀ ਤਬਾਹੀ ਕਰਦੇ ਆ ਉਹਨੂੰ ਆਪਾਂ ਰੋਕ ਸਕੀਏ ਇਸ ਕਰਕੇ ਮਾਨਯੋਗ ਸਪੀਕਰ ਸਾਹਿਬ ਜਿੱਥੇ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਸੀ ਔਰ ਸਾਡਾ ਜ਼ਿਲ੍ਹੇ ਜਲੰਧਰ ਦਾ ਪ੍ਰਸ਼ਾਸਨ ਸ਼੍ਰੀ ਗੁਰੂ ਰਵਿਦਾਸ ਧਰੇਤੇ ਦੀਆਂ ਦੁਬਾਰਾਂ ਟਾਉਣ ਲੱਗਿਆ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਬਟਾਲੇ ਵਿੱਚ ਤੋੜਨ ਲੱਗਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਜਲੰਧਰ ਦੇ ਅੰਦਰ ਜਿਹੜਾ ਉਹ ਮਹੱਲਾ ਕਲੀਨਿੰਗ ਬਣਾਉਣ ਲੱਗਾ ਚਾਂਗ ਬਿਛੋਈ ਦੀਆਂ ਚਾਬੀਆਂ ਹੀ ਗੁਰੂ ਘਰ ਦੀਆਂ ਲੈ ਗਏ ਔਰ ਪੰਜਾਬ ਦੇ ਅੰਦਰ ਅਜੇ ਸਮੇਂ ਤੇ ਸਫਾਈ ਮਜ਼ਦੂਰ ਠੇਕੇਦਾਰੀ ਸਿਸਟਮ ਦੇ ਕਰਕੇ ਸਾਰੇ ਹੜਤਾਲ ਤੇ ਆ ਕਿਰਪਾ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਜੇ ਕਿਸੇ ਭਿਆਨਕ ਬਿਮਾਰੀ ਤੋਂ ਆਪਾਂ ਆਪਾਂ ਬਚ ਸਕੀਏ ਥੈਂਕ ਯੂ ਮਾਨਜੋ ਸਪੀਕਰ ਸਾਹਿਬ ਇੱਕ ਮਿੰਟ ਲੈਣਾ ਪੰਜਾਬ ਦੇ ਅੰਦਰ ਪੰਜਾਬ 1.5% ਹਿੱਸਾ ਜਿਹੜਾ ਕੇਂਦਰੀ ਪੂਲ ਚ 40 ਤੋਂ 45% ਜਿਹੜਾ ਕਾਨਕ ਔਰ 20 ਤੋਂ 25% ਝੋਨਾ ਔਰ ਫਸਲਾਂ ਦਾ ਯੋਗਦਾਨ ਪਾਉਂਦਾ ਇਸ ਔਖੀ ਘੜੀ ਦੇ ਅੰਦਰ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ ਮਾਨਯੋਗ ਸਪੀਕਰ ਸਾਹਿਬ ਮੈਂ ਦੇਖਿਆ ਕਿ 14-15 ਦੇ ਅੰਦਰ ਬਿਹਾਰ ਔਰ ਆਂਧਰਾ ਪ੍ਰਦੇਸ਼ ਦੇ ਵਿੱਚ ਅਜਿਹੀ ਸਥਿਤੀ ਬਣੀ ਤਾਂ ਉਹਨਾਂ ਨੂੰ 11,500 ਕਰੋੜ ਰੁਪਈਆ ਔਰ ਆਂਧਰਾ ਨੂੰ 15,000 ਕਰੋੜ ਰੁਪਈਆ ਕੇਂਦਰ ਨੇ ਦਿੱਤਾ ਤਾਂ ਇਸ ਵਾਰ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿਉਂ ਪੰਜਾਬ ਨੂੰ ਵੀ ਜਿਹੜਾ 20,000 ਕਰੋੜ ਰੁਪਏ ਦਾ ਪੈਕੇਜ ਹੈ ਉਹ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਹੈ ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਤੁਹਾਡੇ ਲਈ ऐलान किया समुचा सदन अपनी सैलरी दे जिस तरह उस नुचे सदन के सारे आगू साहबाना ने सारे मैम साहबाना ने जरा उस मनिया और जरा जिला मिशन, मिशन... सिंह भूलर